ਬੰਦਗੀ ਬਗੈਰ ਜਸ ਹੁੰਦਾ ਨਾ ਕਬੀਰ ਜੀ ਦਾ।
ਬੰਦਗੀ ਬਗੈਰ ਜਸ ਹੁੰਦਾ ਨਾ ਕਬੀਰ ਜੀ ਦਾ।
ਉਹ ਬੰਦਗੀ ਬਗੈਰ ਧੰਨਾ ਪੱਥਰਾਂ ਚੋਂ
ਪਾਉਂਦਾ ਨਾ।
ਬੰਦਗੀ ਬਗੈਰ ਜਸ ਹੁੰਦਾ ਨਾ ਕਬੀਰ ਜੀ ਦਾ।
ਹੁੰਦਾ ਨਾ ਕਬੀਰ ਜੀ ਦਾ।
ਉਹ ਬੰਦਗੀ ਬਗੈਰ ਧੰਨਾ ਪੱਥਰਾਂ ਚੋਂ ਪਾਉਂਦਾ ਨਾ। ਬੰਦਗੀ ਬਗੈਰ ਰਵਿਦਾਸ ਨੂੰ ਕੋਈ ਜਾਣਦਾ ਨਾ।
ਬੰਦਗੀ ਬਗੈਰ ਰਵਿਦਾਸ ਨੂੰ ਕੋਈ ਜਾਣਦਾ ਨਾ।
ਉਹ ਬੰਦਗੀ ਬਗੈਰ ਰਵਿਦਾਸ ਨੂੰ ਕੋਈ ਜਾਣਦਾ ਨਾ।
ਬੰਦਗੀ ਬਗੈਰ ਰਵਿਦਾਸ ਨੂੰ ਕੋਈ ਜਾਣਦਾ ਨਾ।
ਉਹ ਬੰਦਗੀ ਬਗੈਰ ਸੈਣ ਭਗਤ ਸਦਾਉਂਦਾ ਨਾ। ਉਹ ਬੰਦਗੀ ਬਗੈਰ ਸੈਣ ਭਗਤ
ਸਦਾਉਂਦਾ ਨਾ।
ਬੰਦਗੀ ਬਗੈਰ ਨਾ ਉਧਾਰ ਹੋਵੇ ਸੰਗਤ ਜੀ।
ਬੰਦਗੀ ਬਗੈਰ ਨਾ ਉਧਾਰ ਹੋਵੇ ਸੰਗਤ ਜੀ।
ਉਹ ਬੰਦਗੀ ਬਗੈਰ ਬੰਦਾ ਕਿਸੇ ਕੰਮ ਆਉਂਦਾ ਨਾ। ਵਾਹ ਵਾਹ। ਬੰਦਗੀ ਬਗੈਰ ਜਸ ਹੁੰਦਾ ਨਾ ਕਬੀਰ ਜੀ ਦਾ। ਗਰੀਬ ਨਵਾਜ ਬੰਦਗੀ ਦੇ ਪਰਥਾਏ ਬਚਨ ਕਰ ਰਹੇ ਨੇ। ਫਰੀਦ ਜੀ ਮਹਾਰਾਜ ਬਚਨ ਕਰਦੇ ਨੇ, ਕਹਿੰਦੇ ਤੇਰੀ ਪਨਹ ਖੁਦਾਏ ਤੂੰ ਬਖਸ਼ੰਦਗੀ, ਸ਼ੇਖ ਫਰੀਦਾ ਖੈਰ ਦੀਜੈ
ਬੰਦਗੀ।
ਇੱਥੇ ਸਵਾਲ ਇੱਕ ਪੈਦਾ ਹੁੰਦਾ ਵੀ ਫਰੀਦ ਜੀ ਨੇ ਕੋਈ ਬੰਦਗੀ ਘੱਟ ਕੀਤੀ ਸੀ ਫਿਰ ਮੰਗੀ ਜਾਂਦੇ?
ਬਾਰਾਂ ਸਾਲ ਉਹ ਮਾਂ ਦਾ ਬਚਨ ਸੁਣਿਆ, ਜੰਗਲਾਂ 'ਚ ਜਾ ਕੇ ਪੱਤ ਪਤਰਾਲ ਖਾ ਕੇ ਤੇ ਬੰਦਗੀ ਕੀਤੀ, ਨਾਮ ਜਪਿਆ। ਬਾਰਾਂ ਸਾਲ ਬਾਅਦ ਘਰ ਆਏ। ਮਾਤਾ ਕਹਿੰਦੀ, ਆ ਪੁੱਤਰਾ। ਮਾਂ ਮੈਂ ਬੰਦਗੀ ਕਰਕੇ ਆਇਆ। ਮਾਂ ਖੁਸ਼ ਹੋਏਗੀ। ਕਹਿੰਦੀ, ਇਹ ਕਿੱਥੇ ਰਿਹਾ? ਮਾਂ ਜੰਗਲ 'ਚ ਰਿਹਾ। ਪੁੱਤਰਾ ਫਿਰ ਖਾਂਦਾ ਕੀ ਰਿਹਾ? ਮਾਤਾ ਮੈਂ ਉੱਥੇ ਪੱਤ ਪਤਰਾਲ ਜਿਹੜੇ ਕਰੂੰਬਲੀਆਂ ਹੁੰਦੀਆਂ ਨੇ ਨਾ ਰੁੱਖਾਂ ਦੀਆਂ, ਉਹ ਮੈਂ ਤੋੜ ਤੋੜ ਕੇ ਖਾਂਦਾ। ਅੱਛਾ ਪੁੱਤਰ ਆ ਫਿਰ, ਬੜਾ ਚਿਰ ਹੋ ਗਿਆ ਤੇਰਾ ਸਿਰ ਨਹੀਂ ਮੈਂ ਵੇਖਿਆ, ਆ ਤੇਰੇ ਸਿਰ ਨੂੰ ਮਲ ਦਿਆਂ, ਝੱਸ ਦਿਆਂ, ਤੇਲ ਲਾ ਦਿਆਂ, ਤੇਰੇ ਕੇਸ ਸਿੱਧੇ ਕਰ ਦਿਆਂ। ਤੇ ਜਦੋਂ ਬਹਿ ਗਿਆ ਮਾਂ ਦੇ ਕੋਲ ਤੇ ਇੱਕ ਕੇਸ ਫੜ ਕੇ ਖਿੱਚਿਆ ਤੇ ਚੀਸ ਨਿਕਲੀ। ਆਖਿਆ, ਹਾਏ ਮਾਂ ਪੀੜ ਹੁੰਦੀ ਏ। ਤੇ ਮਾਂ ਕਹਿੰਦੀ ਏ, ਜਿੰਨਾ ਉਹ ਜਿੰਨਾ ਰੁੱਖਾਂ ਦੇ ਪੱਤਰ ਤੂੰ ਤੋੜ ਖਾਦੇ, ਉਹ ਜਿੰਨਾ ਰੁੱਖਾਂ ਦੇ ਪੱਤਰ ਤੂੰ ਤੋੜ ਖਾਦੇ,
ਤੋੜ ਖਾਦੇ
ਉਹ ਵੀ ਰੁੱਖ ਰੋਂਦੇ ਯਾਰੋ ਯਾਰ ਮੀਆਂ। ਉਹ ਜਿੰਨਾ ਰੁੱਖਾਂ ਦੇ ਤੂੰ ਪੱਤਰ ਤੋੜ ਤੋੜ ਕੇ ਖਾਦੇ, ਉਹਨਾਂ ਨੂੰ ਨਾ ਪੀੜ ਹੋਈ? ਮਾਂ ਇਸ ਗੱਲ ਦਾ ਤੇ ਗਿਆਨ ਹੀ ਨਹੀਂ ਸੀ। ਗਿਆਨ ਹੋ ਗਿਆ ਫਿਰ ਰੋਟੀ ਮੇਰੀ ਕਾਟ ਕੀ ਤੇ ਲਾਵਣ ਮੇਰੀ।
ਕਾਟ ਕੀ ਭੁੱਖ।
ਸੰਗਤ ਜੀ, ਇਹਦੇ ਵਿੱਚ ਵੀ ਬੜਾ ਭੇਤ ਤੇ ਉਹ ਕਾਠ ਦੀ ਰੋਟੀ ਹੈ ਕਿਹੜੀ? ਲੱਕੜ ਦੀ ਵੀ ਕਈ ਕਹਿੰਦੇ ਨੇ। ਇੱਕ ਰੋਟੀ ਕਹਿੰਦੇ ਲੱਕੜ ਦੀ ਬਣਾ ਕੇ ਵੀ ਗਲ ਚ ਪਾ ਲਈ, ਇਹ ਵੀ ਕਈਆਂ ਦੀ ਮੱਤ ਕੇ ਕਹਿੰਦੀ ਹੈ। ਤੇ ਲਾਵਣ ਮੇਰੀ ਭੁੱਖ, ਜਿੰਨਾ ਖਾਧੀ ਚੋਪੜੀ ਘਣੇ ਸਹਿਣਗੇ
ਦੁੱਖ।
ਬਾਰਾਂ ਸਾਲ। ਫਿਰ ਜਦੋਂ ਭੁੱਖ ਲੱਗਣੀ ਤੇ ਸੰਗਤ ਜੀ ਉਹ ਕਾਠ ਦੀ ਰੋਟੀ ਨੂੰ ਹੀ ਚੱਕ ਮਾਰ ਲੈਣਾ ਬਸ। ਨਾਮ ਦੇ ਸਹਾਰੇ, ਸਿਮਰਨ ਦੇ ਸਹਾਰੇ, ਜਿਹੜੇ ਭਜਨ ਕਰਨ ਵਾਲੇ, ਨਾਮ ਜਪਣ ਵਾਲੇ, ਉਹਨਾਂ ਨੂੰ ਇਸ ਅਵਸਥਾ ਦਾ ਪਤਾ ਹੈ। ਜਦੋਂ ਰਸ ਆ ਜਾਂਦਾ ਫਿਰ ਰੋਟੀ ਪਾਣੀ ਦਾ ਇਹਦਾ ਰਸ ਦੂਰ ਚਲਿਆ ਜਾਂਦਾ ਹੈ। ਇਸ ਰਸਨਾ ਤੇ ਦੂਜਾ ਸਵਾਦ ਨਹੀਂ ਆਉਂਦਾ, ਹਰ ਵੇਲੇ ਰਸਨਾ ਮਿੱਠੀ ਹੋਈ ਜਾਂਦੀ ਹੈ। ਜਿਹੜੇ ਅੰਮ੍ਰਿਤ ਵੇਲੇ ਸੰਤ ਗਿਆਨ ਸਿੰਘ ਜੀ ਹੋਇਆ ਕਰਦੇ ਸੀ ਸਾਡੇ ਬਾਣੇ ਵਾਲੇ, ਉਹਨਾਂ ਸਿਮਰਨ ਕਰਨਾ ਅੰਮ੍ਰਿਤ ਵੇਲੇ ਤੋਂ। ਸੰਤ ਪ੍ਰਤਾਪ ਸਿੰਘ ਜੀ ਹੁੰਦੇ ਸਨ, ਨੇਵੀ ਦੇ ਅਫਸਰ ਸੀ, ਤੇ ਭਜਨ ਕਰਨ ਬਹਿਣਾ ਸਾਰੀ ਰਾਤ, ਜਦੋਂ ਚੌਂਕੜਾ ਲੱਗ ਜਾਣਾ ਤੇ ਸੁਰਤ ਉੱਤੇ ਜੀਭ ਤਾਲੂ ਨਾਲ ਲੱਗ ਜਾਣੀ, ਤੇ ਜਿਹੜੇ ਕੇਸ ਨਾ ਸਿਰ ਦੇ ਉਹ ਸਿੱਧੇ ਹੋ ਜਾਣੇ, ਲੂਈ ਕੰਡੇ ਖੜੇ ਹੋ ਜਾਣੇ, ਤੇ ਗੁਰਮੁਖ ਰੋਮ ਰੋਮ ਹਰ ਧਿਆਵੇ ਦੀ ਅਵਸਥਾ ਬਣ ਜਾਣੀ। ਇੱਕ ਇੱਕ ਰੋਮ ਦੇ ਵਿੱਚੋਂ ਭਜਨ ਚੱਲਣਾ।